ਗੰਤਮਾਨ ਸਰਕਾਰ ਵੱਲੋਂ ਇੱਕ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜਦੇ ਨੇ ਜੀ ਸਰਕਾਰੀ ਸਕੂਲਾਂ 'ਚ ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ 1200 ਰੁਪਏ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਜਿਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਭੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੀ ਕਰਨਗੇ ਪਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਸ਼ ਛੱਡ ਕੇ ਆਉਣਾ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋएगी ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਔਰ ਮਾਪੇ ਵੀ ਸੰਤੁਸ਼ਟੀ ਹੋਵੇ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਪ੍ਰਮਾਨ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਇਹ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜ ਬਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹਿਸ਼ਾਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮ ਐਲ ਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਅਦ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ ਪਰਮਾਤਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਪਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾ ਜਿਹੜੀਆਂ ਨੇ ਉਪ ਚੋਣਾ ਨੇ ਪੰਜਾਬ ਦੇ ਵਿੱਚ ਐਮਐਲਏ ਦੀਆਂ ਆਵਾਂ ਦੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਇਕੱਲੇ ਲੜਾਂਗੇ ਇਕੱਠ ਜੋੜ ਕਰਾਂਗੇ ਨਹੀਂ ਇਕੱਲੇ ਲੜਾਂਗੇ ਇਕੱਲੇ ਲੜਾਂਗੇ ਬਿਲਕੁਲ ਸਮਝਾਉਤਾਂ ਹੋਰ ਹਰਿਆਣੇ 'ਚ ਹਾਈ ਕਮਾਂਡ ਦਾ ਫੈਸਲਾ ਹੈ ਜੀ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਵਾਂ ਦੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਵਾਹ ਨਹੀਂ ਦੇ ਪੰਜਾਬ ਦੀ ਹੋਵੇ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ ਚ ਹੋ ਜਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਹੈ ਜੋ ਹਾਈ ਕਮਾਂਡ ਕਰੇਗੀ ਉਹ ਪ੍ਰਮਾਣਿਤ ਹੈ ਜੀ ਹਾਈ ਕਮਾਂਡ ਸਰਵ ਉੱਚ ਹੈ ਸਾਡੀ ਜੀ ਜੋ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਹੈ ਜੀ ਮਿਹਰਬਾਨ ਸਰ ਪਗਾਂਤ ਪ੍ਰਮਾਣ ਸਰਕਾਰ ਵੱਲੋਂ ਕਿ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜਦੇ ਨੇ ਜੀ ਸਰਕਾਰੀ ਸਕੂਲਾਂ ਚ ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ 1200 ਰੁਪਇਆ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਜਿਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਪੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੀ ਕਰਨਗੇ ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਸ਼ ਛੱਡ ਕੇ ਆਉਣਾ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋਏਗੀ ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਹੁਣ ਅਸੀਂ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਪਰ ਮਾਪੇ ਵੀ ਸੰਤੁਸ਼ਟੀ ਹੋਵੇ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਭਗੰਤ ਮਾਨ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਇਹ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਇਹ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜਬਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹੁਸ਼ਿਆਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮ ਐਲ ਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਆ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਅਦ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਆ ਪਰਮਾਤਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਔਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ ਉਪ ਚੋਣਾਂ ਨੇ ਪੰਜਾਬ ਦੇ ਵਿੱਚ ਐਮ ਐਲ ਏ ਦੀਆਂ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਕੱਲੇ ਲੜਾਂਗੇ ਇਕੱਠ ਜੋੜ ਕਰਾਂਗੇ ਨਹੀਂ ਕੱਲੇ ਲੜਾਂਗੇ ਕੱਲੇ ਲੜਾਂਗੇ ਬਿਲ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਵਾ ਦੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੈਂਟ ਜੀ ਪੰਜਾਬ ਕੀ ਹੋਵੇਗਾ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ ਚ ਹੋ ਜੂਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਆ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੈਂਟ ਹੈ ਜੀ ਹਾਈ ਕਮਾਂਡ ਸਰਵ ਉੱਚਾ ਸਾਡੀ ਜੀ ਜੋ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਜੀ ਧੰਨਵਾਦ ਮਿਹਰਬਾਨੀ ਹਾਂਜੀ ਪਹਿਲਾਂ ਕਿਸਕਰ ਆਉਂਦੇ ਸੀ ਸੂਰ ਅੱਜ ਪਹਿਲਾਂ ਮੈਂ ਸਾਈਕਲ ਤੇ ਆਉਂਦੇ ਸੀ ਕਿ ਮੈਂ ਸਪੈਂਡ ਕੋ ਤੇ ਹੁਣ ਬਸ ਮਿਲ ਗਿਆ ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ ਬਸ ਚਾਹ ਬੱਸ ਬਹੁਤ ਖੁਸ਼ ਹੋ ਰਹੀ ਹੈ ਸਰਕਾਰ ਨੇ ਸਾਨੂੰ ਬੱਸ ਤੇ ਤੇ ਜੋ ਵੀ ਬਹੁਤ ਖੁਸ਼ ਹੋ ਰਹੀ ਹੈ ਵੀ ਹਾਂਜੀ ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ 'ਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀ ਤਾਂ ਉਸ ਕਰਕੇ ਸਾਨੂੰ ਬੱਸ ਦਾ ਥੋੜਾ ਪ੍ਰੋਫਿਟ ਹੋ ਰਿਹਾ ਹੈ ਬਹੁਤ ਖੁਸ਼ੀ ਹੈ ਹਾਂਜੀ ਬਹੁਤ ਖੁਸ਼ੀ ਹੋਈ ਹੈ ਪਹਿਲਾਂ ਹਾਂ ਜਣ 'ਚ ਬਹੁਤ ਮੁਸ਼ਕਿਲ ਆਂਦੀ ਸੀ ਬਾਰਿਸ਼ ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ ਕੁਝ ਵੀ ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾ ਸਕਦਾ ਹੈ ਸਰ ਥੈਂਕ ਯੂ ਨਹੀਂ ਸਰ ਸਰ ਜੂ ਤੁਹਾਨੂੰ ਬੈਂ ਦੀ ਝਾਟੀ ਮਿਲਿਆ ਕਰੋਗੇ ਸਰ ਸਾਨੂੰ ਬਹੁਤ ਖੁਸ਼ ਲੱਗਿਆ ਅਸੀਂ ਹੈ ਨਾ ਪਿੰਡੋਂ ਆਂਦੇ ਸੀਗੇ ਸਾਈਕਲ ਤੇ ਕਈ ਵਾਰ ਹੈ ਨਾ ਮਜਬੂਰੀ ਹੋ ਜਾਂਦੀ ਸੀ ਜੀ ਘਾਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ ਫਿਰ ਸਾਨੂੰ ਸਾਈਕਲੇ ਦਿੱਤਾ ਸਾਈਕਲ ਦੇ ਜਾਣ ਨੂੰ ਭੇਜ ਦਿੱਤੇ ਸੀਗੇ ਕਈ ਵਾਰ ਸਾਨੂੰ ਪਤਾ ਹੈ ਹੁਣ ਮਾਹੌਲ ਕਾ ਬਹੁਤ ਖਰਾਬ ਆਗਾ ਅੱਜਕੱਲ ਮੁੰਡੇ ਨੇਗੇ ਕੁੜਿਆਂ ਨੂੰ ਬਹੁਤ ਹੈ ਨਾ ਤੰਗ ਕਰਦੇ ਨੇਗੇ ਇਹ ਰਸਤੇ ਵਿੱਚ ਤੇ ਉਸ ਕਰਕੇ ਹੁਣ ਵੈਨ ਦੇ ਵਿੱਚ ਬਹੁਤ ਫਾਇਦਾ ਹੋਇਆ ਸਰ ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਲਈ ਮਾਫਕ ਹੈ ਵੀ ਜ ਜ ਹੁਣ ਜਿਵੇਂ ਆਪਾਂ ਆਉਂਦੇ ਸੀਗੇ ਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ ਔਖਾ ਹੁੰਦਾ ਸੀ ਕਈ ਵਾਰ ਲੇਟ ਵੀ ਹੋ ਜਾਂਦੀ ਸੀ ਜਲਦੀ ਹੋ ਜਾਂਦੀ ਸੀ ਜਲਦੀ ਆ ਜਾਂਦੇ ਸੀ ਇਸ ਲਈ ਹੁਣ ਵੈਨ ਆਂਦੀ ਹੈ ਸਾਡੇ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ ਐਂਡ ਉਤੋਂ ਨਹੀਂ ਫਿਰ ਬॉयਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ ਦਾ ਮਾਹੌਲ ਵਧੀਆ ਨਹੀਂ ਹੈਗਾ ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸਹੂਲਤ ਆ ਮਿਲਦੀ ਹੈ